ਇਹਨਾਂ ਦੇ ਆਹ ਦੇਖ ਲਓ, ਇਹਨਾਂ ਦੇ ਕਾਰਨਾਮੇ ਦੇਖ ਲਓ, ਆਹ ਵਾਲੇ ਕੀ ਨੇ।
Shame, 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 SDM, shame, shame.
Shame, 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 shame.
ਇਹ ਜਿਹੜਾ ਨੋਟਿਸ ਨਹੀਂ, ਇਹ ਇੱਕ ਸੰਮਨ ਜਾਰੀ ਕੀਤਾ ਹੈ ਕਿ ਇਹ ਸੰਮਨ ਨੂੰ ਜਿਨ੍ਹਾਂ ਦੇ ਨਾਂ ਹੈਗੇ ਆ, ਉਹਨਾਂ ਦੇ ਘਰਾਂ ਦੇ ਵਿੱਚ ਜਿਹੜੇ ਚਿਪਕਾ ਕੇ ਆਓ। ਉਹਦੇ ਵਿੱਚ ਅਸੀਂ ਪ੍ਰੈਸ ਨੋਟ ਲਗਾਇਆ ਸੀ, ਜਿਹਦੇ ਖਿਲਾਫ SDM ਸਾਹਿਬ ਨੇ ਆ ਸਾਨੂੰ ਜਿਹੜਾ ਪ੍ਰੇਮ ਪੱਤਰ ਜਾਰੀ ਕਰਤਾ।
ਸਾਡੇ ਨਾਲ ਖਾਊ, ਉਹਦਾ ਕੱਖ ਨਾ ਰਹੂ। ਸਾਡੇ ਨਾਲ ਖਿਆ।
ਤੁਸੀਂ ਸਕੂਲ ਦੇ ਚੇਅਰਮੈਨ ਹੋ, ਤੁਹਾਡੇ ਸਕੂਲ ਵੀ ਵਰਦੀਆਂ ਪਹੁੰਚੀਆਂ ਹੋਣਗੀਆਂ, ਕਿਹੋ ਜਿਹੀਆਂ ਵਰਦੀਆਂ ਪਹੁੰਚੀਆਂ, ਕੀ ਸਿਲਸਿਲਾ ਹੈ ਸਾਰਾ?
ਵਰਦੀਆਂ ਦਾ ਕੱਪੜਾ ਬਹੁਤ ਹੀ ਮਾੜਾ ਹੈ ਜੀ। ਬੱਚਿਆਂ ਨੂੰ ਗਰਮੀ ਵੈਸੇ ਹੀ ਪੈ ਰਹੀ ਹੈ, ਉੱਤੋਂ ਕੱਪੜਾ ਵੀ ਮਾੜਾ ਹੈ ਜੀ। ਇਸ ਵਾਸਤੇ ਇਹ ਕੱਪੜਾ ਜਿਹੜਾ ਹੈ, ਇਹ ਵਾਪਸ ਕੀਤਾ ਜਾਵੇ। ਕੱਪੜਾ ਮਾੜਾ ਹੈ। ਸਾਨੂੰ ਚੇਅਰਮੈਨ ਦੀ ਸੇਵਾ ਮਿਲੀ ਹੋਈ ਹੈ, ਅਸੀਂ ਓਨਾ ਚਿਰ ਸਾਈਨ ਨਹੀਂ ਕਰਾਂਗੇ ਜਦੋਂ ਤੱਕ ਵਰਦੀਆਂ ਦਾ ਕੱਪੜਾ ਜਿਹੜਾ ਹੈ ਚੰਗਾ ਨਹੀਂ ਆਇਆ।
ਜੀ, ਅਸੀਂ ਅੱਗੇ ਪਹਿਲੇ 600 ਰੁਪਈਆ ਬੱਚੇ ਦੇ ਹਿਸਾਬ ਨਾਲ ਵਰਦੀ ਆਉਂਦੀ ਸੀ, ਪੇਮੈਂਟ ਆਉਂਦੀ ਸੀ। ਅਸੀਂ ਬੱਚੇ ਨੂੰ ਵਧੀਆ ਸਹੀ ਢੰਗ ਦੀ ਵਰਦੀ ਲੈ ਕੇ ਦਿੰਦੇ ਸੀ। ਪਰ ਸਾਨੂੰ ਸਾਡਾ ਮਹਿਕਮਾ ਇੱਥੋਂ ਤੱਕ ਵੀ ਹਦਾਇਤ ਕਰਦਾ ਸੀ ਵੀ ਆਪਾਂ ਸਮਾਰਟ ਸਕੂਲ ਬਣਾਉਣੇ ਨੇ। ਸਮਾਰਟ ਸਕੂਲ ਬਣਾਉਣ ਵਾਸਤੇ ਤੁਸੀਂ ਟਾਈ ਬੈਲਟ ਤੇ I card ਵੀ ਬਣਾ ਕੇ ਦੇਣੇ ਨੇ। ਅਸੀਂ ਉਹ ਕੁਛ ਕੁ ਪੈਸੇ ਜਿਵੇਂ ਕੁੱਲ ਮਿਲਾ ਕੇ ਅਸੀਂ 600 ਰੁਪਏ ਵਿੱਚ ਸਾਰੀ ਚੀਜ਼ ਤਿਆਰ ਵਧੀਆ ਕਰ ਦਿੰਦੇ ਸੀ ਤੇ ਕੱਪੜਾ ਵੀ ਜਿਹੜਾ ਗਰਮੀਆਂ ਦੇ ਹਿਸਾਬ ਨਾਲ ਸੂਤੀ ਕੱਪੜਾ ਲੈ ਕੇ ਦਿੰਦੇ ਸੀ। ਪਰ ਅੱਜ ਕੀ ਹੋਇਆ ਹੈ ਵੀ 600 ਰੁਪਇਆ ਓਨਾ ਹੀ ਫੇਰ ਆਇਆ ਹੈ। ਇਹਨਾਂ ਨੇ ਇੱਕ ਬਹਾਨਾ ਜਿਹਾ ਬਣਾ ਕੇ ਅਲੱਗ-ਅਲੱਗ ਤਰੀਕੇ ਲੱਭ ਕੇ ਵਰਦੀਆਂ ਉਹ ਕਿਸੇ ਹੋਰ ਤਰੀਕੇ ਵਰਦੀਆਂ ਬਣਵਾ ਕੇ ਦੇ ਦਿੱਤੀਆਂ, ਜਿਨ੍ਹਾਂ ਦੇ ਸਾਈਜ਼ ਸਹੀ ਨਹੀਂ ਹਨ।
ਕੀ ਇਹ ਸਾਰੇ ਪੰਜਾਬ ਦੇ ਵਿੱਚ ਹੀ ਇਦਾਂ ਹੋਇਆ ਹੈ ਜਾਂ ਇਕੱਲੇ ਕੁਝ ਗਿਣਵੇਂ ਚੁਣਵੇਂ ਸਕੂਲਾਂ ਦੇ ਵਿੱਚ ਹੀ ਇਹ ਕੀਤਾ ਗਿਆ?
ਕੁਝ ਗਿਣਵੇਂ ਚੁਣਵੇਂ ਸਕੂਲਾਂ ਵਿੱਚ ਕੀਤਾ ਗਿਆ ਹੈ। ਸਾਡੇ ਬਲਾਕ ਸਿਰਫ ਜਲਾਲਾਬਾਦ 1 ਤੇ ਜਲਾਲਾਬਾਦ 2 ਵਿੱਚ ਕੀਤਾ ਗਿਆ, ਸਾਰੇ ਫਾਜ਼ਿਲਕਾ ਜ਼ਿਲ੍ਹੇ ਦੇ ਵਿੱਚੋਂ ਦੋ ਬਲਾਕ ਲੈ ਗਏ।
ਅਜਿਹਾ ਕਿਉਂ ਕੀਤਾ ਗਿਆ? ਕੇਵਲ ਪੰਜਾਬ ਦੇ ਵਿੱਚ ਦੋ ਸਕੂਲਾਂ ਦੇ ਵਿੱਚ ਹੀ ਅਜਿਹਾ ਕੀਤਾ ਗਿਆ?
ਇਹ ਕੋਈ ਉਹਨਾਂ ਨੇ ਇੱਕ ਮਦਰ ਹੈਲਪ ਸੈਲਫ ਗਰੁੱਪ ਬਣਾਇਆ ਕੋਈ ਵੀ ਉਹਦੇ ਤਰੀਕੇ ਰੁਜ਼ਗਾਰ ਦੇਣ ਵਾਸਤੇ। ਪਰ ਇੱਕ ਇਹ ਵੀ ਗੱਲ ਹੈ ਨਾ ਵੀ ਜਦੋਂ ਬੱਚਿਆਂ ਦੀ ਵਰਦੀਆਂ ਬਣਦੀਆਂ ਸੀ ਪਹਿਲੇ ਵੀ, ਤਾਂ ਪਹਿਲੇ ਵੀ ਅਸੀਂ ਬੱਚਿਆਂ ਦੀ ਮਾਵਾਂ ਕੋਲ ਹੀ ਵਰਦੀਆਂ ਸਿਉਂਦੇ ਸੀ। ਉਹ ਵੀ ਤਾਂ ਇੱਕ ਤਰ੍ਹਾਂ ਦਾ ਉਹਨਾਂ ਦਾ ਰੁਜ਼ਗਾਰ ਹੀ ਸੀ। ਉਹ ਰੁਜ਼ਗਾਰ ਇੱਕ ਅਲੱਗ ਢੰਗ ਨਾਲ, ਪਤਾ ਨਹੀਂ ਕਿਉਂ ਇਸ ਤਰ੍ਹਾਂ ਸਿਸਟਮ ਬਣਾ ਕੇ ਵੀ ਚਾਰ, ਪੰਜ, ਸੱਤ ਨੂੰ ਬਿਠਾ ਕੇ ਅਲੱਗ ਥਾਂ ਤੇ, ਤੇ ਉਹਨਾਂ ਨੂੰ ਵਰਦੀਆਂ ਬਣਾ ਕੇ ਤੇ ਰੁਜ਼ਗਾਰ ਦੇ ਦਈਏ। ਰੁਜ਼ਗਾਰ ਜਦ ਕਿ ਅੱਗੇ ਤਾਂ ਸਾਰੇ ਪਿੰਡਾਂ ਵਿੱਚ ਦਿੱਤਾ ਜਾਂਦਾ ਸੀ। ਲੜਕੀਆਂ ਨੂੰ ਅਸੀਂ ਸਕਰਟਾਂ ਬਣਵਾ ਕੇ ਦਿੰਦੇ ਸੀ ਜਾਂ ਲੜਕੀਆਂ ਨੂੰ ਅਸੀਂ ਕੀ ਦਿੰਦੇ ਸੀ, ਜੈਂਪਰ ਸਲਵਾਰ ਬਣਵਾ ਕੇ ਦਿੰਦੇ ਸੀ, ਤੇ ਉਹ ਵੀ ਪਿੰਡ ਦੇ ਬੱਚੇ ਦੀ ਮਾਵਾਂ ਹੀ ਸੀ ਕੇ ਦਿੰਦੀਆਂ ਸੀ, ਉਹਨਾਂ ਨੂੰ ਰੁਜ਼ਗਾਰ ਮਿਲਦਾ ਹੀ ਸੀ।
ਮੇਰੇ ਵੱਲੋਂ ਜਿਹੜਾ ਹੈਗਾ ਤੁਹਾਡੇ ਅਧਿਆਪਕਾਂ ਨੂੰ ਜਿਹੜਾ ਬੁਲਾਇਆ ਗਿਆ, ਉਹ as a complainant, as a ਸ਼ਿਕਾਇਤਕਰਤਾ ਬੁਲਾਇਆ ਗਿਆ, ਨਾ ਕਿ ਐਜ਼ ਅ ਮੁਲਜ਼ਮ ਬੁਲਾਇਆ ਗਿਆ। ਮੁਲਜ਼ਮ ਤਾਂ ਜੋ ਹੈ ਉਹ ਇਨਕੁਆਇਰੀ ਤੋਂ ਬਾਅਦ ਹੀ ਪਤਾ ਲੱਗੂਗਾ ਵੀ ਕਿਹਦੀ ਗਲਤੀ ਹੈ, ਕਿਹਦੀ ਨਹੀਂ ਹੈਗੀ। ਦੂਜੀ ਗੱਲ ਜਿਹੜੀ ਹੈਗੀ ਹੈ, ਜੇ ਕਿਸੇ ਨੂੰ ਇਸ ਗੱਲ ਕਰਕੇ ਠੇਸ ਪਹੁੰਚੀ ਹੈ ਤਾਂ ਮੈਨੂੰ ਅਫਸੋਸ ਆ ਉਹਦਾ, ਕੋਈ ਗੱਲ ਨਹੀਂ, ਇਹਨੂੰ ਠੀਕ ਕਰ ਦਾਂਗੇ ਆਪਾਂ। ਦੂਜੀ ਜਿਹੜੀ ਇਨਕੁਆਇਰੀ ਹੈਗੀ ਆ ਉਹ ਚੱਲ ਰਹੀ ਹੈ, ਜੋ ਵੀ ਦੋਸ਼ੀ ਹੋਇਆ ਉਹਦੇ ਖਿਲਾਫ ਜਿਹੜਾ ਹੈਗਾ ਉਹ ਲਿਖਿਆ ਜਾਊਗਾ ਤੇ ਸਖਤ ਸ਼ਬਦਾਂ 'ਚ ਲਿਖਿਆ ਜਾਊਗਾ, ਇਸ ਵਿੱਚ ਕੋਈ ਕੁਤਾਹੀ ਨਹੀਂ ਹੋਊ।
ਫਲੱਡ ਕੰਟਰੋਲ ਜਿਹੜਾ ਹੈਗਾ, ਉਹ ਦੇਖੋ ਸਰਕਾਰ ਦੀਆਂ ਡਿਊਟੀਆਂ ਹੈਗੀਆਂ, ਉਹ ਕਰਨੀਆਂ ਪੈਣੀਆਂ। ਸਭ ਕਰਦੇ ਆ, ਮੈਂ ਵੀ ਕਰਦਾ, ਤੇ ਕੋਈ ਗੱਲ ਨਹੀਂ, ਉਹਦੇ ਵਿੱਚ ਲਿਖ ਦਿਆਂਗੇ, ਸੁਧਾਰ ਦਿਆਂਗੇ। ਉਹਦੇ ਵਿੱਚ ਜਿਵੇਂ ਤੁਹਾਨੂੰ ਗਰਮੀ ਲੱਗਦੀ ਆ, ਕੂਲਰ ਫਿੱਟ ਕਰਾਵਾਂਗੇ ਤੇ ਇੱਕ ਦੋ ਦਿਨਾਂ 'ਚ ਏਸੀ ਵੀ ਲਵਾ, ਬਾਕੀ ਸਾਰੇ ਨੂੰ।
ਸਰ, ਅਦਰ ਡਿਪਾਰਟਮੈਂਟ ਤੇ
ਕਹਿੰਦੇ ਪੰਜਾਬ ਤੋਂ ਕਿਤੇ ਹੋਰ ਨਹੀਂ ਲੱਗਦੀ?
ਨਾ ਨਾ, ਸਾਰੇ ਲੱਗਦੇ ਆ, ਨਾ, ਨਾ।
ਲੋਪੋ ਤਹਿਸੀਲ ਹੈ ਜਿਹੜੀ ਰਾਵੀ ਦੇ ਬਿਲਕੁਲ ਮੂਹਰੇ ਪੈਂਦੀ ਹੈ, ਰਾਵੀ ਜਿੱਥੋਂ ਰਾਵੀ ਲੰਘਦੀ ਹੈ, ਉੱਥੇ ਅੱਜ ਤੱਕ ਫਲੱਡ ਡਿਊਟੀਆਂ ਨਹੀਂ ਲੱਗੀਆਂ।
ਦੇਖੋ,
ਜਲਾਲਾਬਾਦ ਕਿਹੜੀ ਨਦੀ ਦੇ ਕੰਢੇ ਤੇ ਹੈ?
ਰਾਮਪੁਰ ਸਾਰੇ ਪੰਜਾਬ 'ਚ ਫਲੱਡ ਕੰਟਰੋਲ ਦੇ ਬਣਦੇ ਆ। ਰਾਮਪੁਰੇ, ਮੌੜ, ਕਿਤੇ ਕਦੇ ਸੋਚ ਨਹੀਂ ਸਕਦੇ ਵੀ ਫਲੱਡ ਆਊਗਾ, ਉੱਥੇ ਵੀ ਫਲੱਡ ਦੀ ਡਿਊਟੀਆਂ ਲੱਗਦੀਆਂ। ਹਾਂ, ਦੇਖੋ, ਇਹ ਲਿਸਟ ਜਿਹੜੀ ਆਈ ਹੈ, ਤੁਹਾਡੇ ਡਿਪਾਰਟਮੈਂਟ ਤੋਂ ਆਈ ਹੈ। ਤੁਹਾਡੇ ਡਿਪਾਰਟਮੈਂਟ ਨੂੰ ਲੇਡੀ ਦੀ ਲਿਸਟ ਨਹੀਂ ਭੇਜਣੀ ਚਾਹੀਦੀ ਸੀ। ਜੇ ਭੇਜਤੀ ਤਾਂ ਅਸੀਂ ਡਿਊਟੀਆਂ ਲਾਈਆਂ।
20 ਸਾਲ ਤੋਂ ਲਗਾਤਾਰ ਡਿਊਟੀ ਕਰ ਰਿਹਾ ਜਿਹੜਾ ਮਹਿਕਮਾ, ਮਹਿਕਮਾ ਚੇਂਜ ਕਰਕੇ ਕੋਈ ਹੋਰ ਮਹਿਕਮੇ।
Sir, other department.
ਬਾਕੀਆਂ ਤੋਂ ਵੀ ਮੰਗ ਲਾਂਗੇ, ਬਾਕੀਆਂ ਤੋਂ ਵੀ ਮੰਗ ਲਾਂਗੇ, ਕੋਈ ਗੱਲ ਨਹੀਂ। ਬਾਕੀਆਂ ਤੋਂ ਵੀ ਮੰਗ ਲਾਂਗੇ, ਬਾਕੀਆਂ ਤੋਂ ਵੀ ਮੰਗ ਲਾਂਗੇ, ਕੋਈ ਗੱਲ ਨਹੀਂ, ਬਾਕੀਆਂ ਤੋਂ ਵੀ ਮੰਗ ਲਾਂਗੇ। ਹੋਰ ਦੱਸੋ।
ਸਰ, ਇੱਕ ਤੁਸੀਂ ਜਿਹੜਾ ਵਿਸ਼ਵਾਸ ਦਵਾਤਾ ਹੈ, ਧਰਨੇ ਦੀ ਸਮਾਪਤੀ ਹੋਏਗੀ, ਤੁਸੀਂ ਕਿਹਾ ਕਿ ਐਜ਼ ਏ ਕੰਪਲੇਨੈਂਟ ਜਿਹੜਾ ਹੈ ਬੁਲਾਇਆ ਗਿਆ ਸੀ, ਉਹਦੇ ਵਿੱਚ ਜਿਹੜੀ ਸ਼ਬਦਾਂ ਦੀ ਵਰਤੋਂ ਕੀਤੀ ਗਈ ਤੁਹਾਡੇ ਵੱਲੋਂ ਜਾਂ ਕਿਸੇ ਤੁਹਾਡੇ ਕਲੈਰੀਕਲ ਡਿਪਾਰਟਮੈਂਟ ਵੱਲੋਂ, ਕਿਉਂਕਿ ਸੰਮਨ ਔਰ ਇਹ ਕਿਹਾ ਕਿ ਜੇ ਨਾ ਲੈਣ ਤਾਂ ਦੀਵਾਰ ਤੇ ਚਮਕਾ ਦਿੱਤੇ ਜਾਣਗੇ, ਉਹਦੀ ਵਰਡਿੰਗ ਦਾ ਕੀ ਮਤਲਬ ਨਿਕਲਦਾ ਹੈ?
ਸਰ, ਮਾਈਕ। ਇਹ ਅਦਾਲਤੀ ਕਾਰਵਾਈ ਦੀ ਪ੍ਰਕਿਰਿਆ ਹੈ। ਇਹ ਹਰ ਇੱਕ ਸੰਮਨ ਦੇ ਵਿੱਚ ਹੀ ਲਿਖਿਆ ਜਾਂਦਾ। ਜੇ ਕੋਈ ਬੰਦਾ ਸੰਮਨ ਨਹੀਂ ਲੈਂਦਾ, ਅਸੀਂ ਬੰਦੇ ਨੂੰ ਦੱਸਣਾ ਹੁੰਦਾ ਵੀ ਅਸੀਂ ਆਹ ਕਾਰਵਾਈ ਸ਼ੁਰੂ ਕਰਤੀ, ਤੂੰ ਆਪਦੀ ਗਵਾਹੀ ਦੇਣੀ ਹੈ ਜਾਂ ਆਪਦੇ ਪੱਖ ਵਿੱਚ ਜੋ ਕਹਿਣਾ ਆ ਕੇ ਦੱਸੋ ਸਾਨੂੰ। ਕਈ ਵਾਰੀ ਬੰਦੇ ਘਰੇ ਨਹੀਂ ਮਿਲਦੇ ਤਾਂ ਉਹ ਸੰਮਨ ਦੇ ਵਿੱਚ ਹਰ ਇੱਕ ਦੇ ਵਿੱਚ ਲਿਖਿਆ ਜਾਂਦਾ। ਜੇ ਬੰਦਾ ਆਪ ਨਹੀਂ ਮਿਲਦਾ ਤਾਂ ਉਹ ਚਸਪਾਨਗੀ ਕਰਕੇ ਉਹ ਸਿਰਫ ਦੱਸਣ ਦਾ ਮਤਲਬ ਹੁੰਦਾ ਵੀ ਉਹਨੂੰ ਪਤਾ ਲੱਗ ਜੇ ਵੀ ਕਾਰਵਾਈ ਸ਼ੁਰੂ ਹੋ ਚੁੱਕੀ ਹੈ। ਉਹ ਹਰ ਇੱਕ ਸੰਮਨ ਦੇ ਵਿੱਚ ਹੀ ਲਿਖਿਆ ਜਾਂਦਾ, ਇੱਥੇ ਸਪੈਸ਼ਲ ਨਹੀਂ ਲਿਖਿਆ ਕੋਈ, ਹਰ ਇੱਕ 'ਚ ਲਿਖਿਆ ਜਾਂਦਾ।